ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਓਲ ਪੰਜਾਬੀ ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਲੈ ਕੇ ਆਏ ਅੱਜ ਆਪਾਂ ਸਮਰ ਕਲੈਕਸ਼ਨ ਦੇ ਲੈ ਕੇ ਆਏ ਹਾਂ, ਗਰਮੀਆਂ ਲਈ ਸੂਟ ਲੈ ਕੇ ਆਏ ਹਾਂ, ਕਿਉਂਕਿ ਆਪਾਂ ਗਰਮੀ ਵਾਲੇ ਸੂਟਾਂ ਦੀ ਨਾ ਆਪਾਂ ਨੂੰ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਹੈਗੀ ਵੀ ਗਰਮੀ ਵਾਲੇ ਸੂਟਾਂ ਦੀ ਵੀਡੀਓ ਲਾਉਣੀ ਸਟਾਰਟ ਕਰੋ। ਸੂਟ ਜਿਹੜੇ ਹੋਣਗੇ ਬਹੁਤ ਜ਼ਿਆਦਾ ਸੋਹਣੇ ਹੋਣਗੇ, ਤੁਹਾਡੇ ਮੇਨ ਗੱਲ ਇਹ ਆ ਵੀ ਤੁਹਾਡੇ ਰੇਟ 'ਚ ਰਹਿਣ ਵਾਲੇ ਹੋਣਗੇ, ਕਿਉਂਕਿ ਹਲੇ ਗਰਮੀ ਦਾ ਸੀਜ਼ਨ ਆ ਜਿਹੜਾ ਸਟਾਰਟ ਹੋਣ ਜਾ ਰਿਹਾ ਹੈਗਾ, ਇਸ ਲਈ ਆਪਾਂ ਨੂੰ ਵੀ ਅੱਗੇ ਜਿਹੜਾ ਆਪਾਂ ਸਟਾਕ ਲੈ ਕੇ ਆਉਂਦੇ ਆ ਕੁਝ ਘੱਟ ਰੇਟ ਤੇ ਮਿਲ ਰਿਹਾ ਹੈਗਾ। ਜਿਉਂ-ਜਿਉਂ ਗਰਮੀ ਦਾ ਸੀਜ਼ਨ ਅਪ ਹੁੰਦਾ ਜਾਣਾ, ਇਹਨਾਂ ਦਾ ਸੂਟਾਂ ਦਾ ਰੇਟ ਜਿਹੜਾ ਆਪਾਂ ਲਾਵਾਂਗੇ ਉਸ ਤੋਂ ਦੋ ਸੌ ਪਲੱਸ ਮੰਨ ਕੇ ਚੱਲੋ ਵੀ ਦੋ ਸੌ ਤੋਂ ਦੋ ਸੌ ਪਲੱਸ ਅਪ ਹੋ ਜਾਣਾ ਗਾ ਇਹਨਾਂ ਦਾ ਸੂਟਾਂ ਦਾ ਰੇਟ। ਜਿਹੜੀਆਂ ਮੇਰੀਆਂ ਭੈਣਾਂ ਨੂੰ ਸੂਟ ਪਸੰਦ ਨੇ, ਕਲਰ ਪਸੰਦ ਨੇ, ਤਾਂ ਤੁਸੀਂ ਆਪਣੇ ਜਲਦੀ ਜਲਦੀ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਹੈਗਾ ਉਹ ਆਨਲਾਈਨ ਰਹਿਣ ਵਾਲਾ ਹੈਗਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਕੋਈ ਵੀ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਬਾਕੀ ਤੁਸੀਂ ਕਿਸੇ ਪ੍ਰਕਾਰ ਦੀ ਸਾਡੇ ਤੋਂ ਸਟਿਚਿੰਗ ਲੈਣੀ ਉਹ ਵੀ ਲੈ ਸਕਦੇ ਹੋ, ਕਿਸੇ ਪ੍ਰਕਾਰ ਦਾ ਬੁਟੀਕ ਪੀਸ ਤਿਆਰ ਕਰਵਾਉਣਾ, ਆਪਣੀ ਪਸੰਦ ਦੇ ਫੈਬਰਿਕ ਤੇ ਕਰਵਾਉਣਾ, ਤੁਸੀਂ ਉਹ ਵੀ ਤਿਆਰ ਕਰਵਾ ਸਕਦੇ ਹੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਸੂਟਾਂ ਦੇ ਜਿਹੜੇ ਕਲਰ ਰਹਿਣ ਵਾਲੇ ਨੇ ਉਹ ਵੀ ਬਹੁਤ ਜ਼ਿਆਦਾ ਸੋਹਣੇ ਰਹਿਣ ਵਾਲੇ, ਜ਼ਿਆਦਾ ਸੋਹਣੀ ਆਗੀ, ਬਹੁਤ ਜ਼ਿਆਦਾ ਵਧੀਆ ਪ੍ਰਿੰਟਿੰਗ ਬਣੀ ਹੋਈ ਹੈਗੀ, ਬਿਲਕੁਲ ਲੇਟੈਸਟ ਡਿਜ਼ਾਈਨ ਆਇਆਗਾ, ਚੈੱਕ ਕਰੋ ਤੁਸੀਂ। ਆਹ ਵਾਲੀ ਡਿਜ਼ਾਈਨਿੰਗ ਹੈਗੀ ਇਹਦੀ ਸੂਟ ਦੀ, ਸੰਕਰ ਬ੍ਰਾਂਡ ਦੀ ਕਾਟਨ ਰਹਿਣ ਵਾਲੀ ਹੈਗੀ ਇਹ। ਇਹਦੇ ਨਾਲ ਰੱਖਿਆ ਹੋਇਆ ਮਸਲੀਨ ਦਾ ਦੁਪੱਟਾ, ਮਸਲੀਨ ਦਾ ਦੁਪੱਟਾ ਰੱਖਿਆ ਹੋਇਆ ਆਹ ਵਾਲਾ ਪਿਓਰ ਮਸਲੀਨ ਦਾ ਦੁਪੱਟਾ ਗਾ, ਬਹੁਤ ਜ਼ਿਆਦਾ ਵਧੀਆ। ਇਹ ਜਿਹੜੀ ਕਾਟਨ ਰਹਿਣ ਵਾਲੀ ਹੈ ਇਹ ਕੈਮਰਿਕ ਕਾਟਨ ਨਹੀਂ ਹੈਗੀ, ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਇਹ ਜਿਹੜੀ ਪ੍ਰਿੰਸੈਸ ਦੀ ਕਲੈਕਸ਼ਨ ਜਿਹੜੀਆਂ ਭੈਣਾਂ ਨੇ ਮੇਰੀਆਂ ਨੇ ਵੀਅਰ ਕੀਤੀ ਆ, ਬ੍ਰਾਂਡ ਦਾ ਪਤਾ ਗਾ, ਉਹਨੂੰ ਵੀ ਮਾਤ ਦਿੰਦੀ ਹੈਗੀ ਇਹ, ਇੰਨੀ ਜ਼ਿਆਦਾ ਵਧੀਆ ਕਾਟਨ ਆ ਗਈ, ਬਹੁਤ ਜ਼ਿਆਦਾ ਵਧੀਆ ਸੌਫਟ ਸਟੱਫ ਹੈਗਾ, ਬਹੁਤ ਜ਼ਿਆਦਾ ਗਫ ਕਾਟਨ ਆ। ਇੱਦਾਂ ਨਹੀਂ ਹੈਗੀ ਵੀ ਕੈਮਰਿਕ ਕਾਟਨ ਥੋੜ੍ਹੀ ਜਿਹੀ ਪਤਲੀ ਹੁੰਦੀ ਹੈਗੀ ਦੇਖਣ ਦੇ ਵਿੱਚ, ਉੱਦਾਂ ਦੀ ਨਹੀਂ ਹੈਗੀ, ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ। ਬਾਕੀ ਜਦੋਂ ਤੁਹਾਡੇ ਤੱਕ ਆ ਜਾਣਾਗਾ ਤੁਸੀਂ ਤੁਹਾਡਾ ਦੇਖ ਕੇ ਦਿਲ ਖੁਸ਼ ਹੋਊਗਾ, ਇੰਨਾ ਜ਼ਿਆਦਾ ਵਧੀਆ ਸਟੱਫ ਹੈਗਾ। ਇਹ ਹਲਕੀ ਜਿਹੀ ਕਾਟਨ ਨਹੀਂ ਹੈਗੀ ਵੀ ਪਹਿਲੇ ਤੋਂ ਹੀ ਇਹਦੀ ਲੁੱਕ ਖਰਾਬ ਹੋ ਜੂਗੀ, ਗ੍ਰੇਸ ਚਲੀ ਜਾਊਗੀ ਜਾਂ ਮਰੀ ਜਿਹੀ ਹੋ ਜੂਗੀ, ਇੱਦਾਂ ਦੀ ਕਾਟਨ ਨਹੀਂ ਹੈਗੀ। ਇਹ ਪ੍ਰਿੰਸੈਸ ਨੂੰ ਵੀ ਮਾਤ ਦਿੰਦੀ ਹੈ, ਇੰਨਾ ਜ਼ਿਆਦਾ ਵਧੀਆ ਕਾਟਨ ਆ ਗਈ ਇਹ। ਇਹ ਸੀ ਆਪਣੇ ਕੋਲੇ ਫਸਟ ਕਲਰ। ਕਲਰ ਤੁਸੀਂ ਦੇਖ ਸਕਦੇ ਹੋ, ਸਾਰੇ ਇੰਗਲਿਸ਼ ਚਾਰਟ ਰਹਿਣ ਵਾਲੇ ਨੇ। ਕਿੰਨੀ ਜ਼ਿਆਦਾ ਵਧੀਆ ਡਿਜ਼ਾਈਨਿੰਗ ਆ ਗਈ। ਦੁਪੱਟਾ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੱਤਾ ਗਾ। ਸਾਰੇ ਬ੍ਰਾਂਡ ਦੀ ਤੁਹਾਨੂੰ ਕੰਨੀ ਮਿਲਣੀ ਹੈ ਇਹਦੇ ਤੇ, ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋਗੇ, ਕੰਨੀ ਲੱਗੀ ਹੋਈ ਹੈ ਨਾਲ। ਅੱਗੇ ਆ ਗਿਆ ਆਪਣੇ ਕੋਲੇ ਗ੍ਰੀਨ ਦਾ ਕਲਰ ਕੰਬੀਨੇਸ਼ਨ ਲਾਈਟ ਦੇ ਵਿੱਚ, ਚੈੱਕ ਕਰੋ ਕਿੰਨੀ ਜ਼ਿਆਦਾ ਵਧੀਆ ਡਿਜ਼ਾਈਨਿੰਗ ਆ। ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਅੱਜ ਵਾਲਿਆਂ ਦਾ ਇੱਕ ਹਜ਼ਾਰ ਪੰਜਾਹ ਰੁਪਏ ਰਹਿਣ ਵਾਲਾ ਗਾ।
ਇਹਦੇ ਨਾਲ ਵੀ ਰੱਖਿਆ ਹੋਇਆ ਮਸਲੀਨ ਦਾ ਦੁਪੱਟਾ। ਜਦੋਂ ਪੂਰਾ ਗਰਮੀ ਦਾ ਸੀਜ਼ਨ ਅਪ ਹੋ ਗਿਆ, ਇਹ ਤੁਹਾਨੂੰ ਰੇਟ ਸੂਟਾਂ ਦਾ ਰੇਟ ਸਾਢੇ ਬਾਰਾਂ ਤੇਰਾਂ ਸੌ ਚ ਨਾਰਮਲ ਮਿਲਣਗੇ ਇਹ ਤੁਹਾਨੂੰ। ਆਹ ਵਾਲੀ ਰੱਖੀ ਹੋਈ ਆ ਇਹਦੇ ਨਾਲ ਦੁਪੱਟਾ। ਦੁਪੱਟੇ ਵੀ ਜਿਹੜੇ ਪੂਰੇ ਮਿਲਣੇ ਨੇ ਤੁਹਾਨੂੰ, ਖੁੱਲੇ ਡੁੱਲੇ ਮਿਲਣੇ ਨੇ। ਚਾਰ ਕਲਰ ਆਪਾਂ ਇਹਨਾਂ ਦੇ ਵਿੱਚ ਲਾਵਾਂਗੇ। ਦੋ ਕਲਰ ਆਪਾਂ ਨੇ ਦਿਖਾਤੇ ਨੇ ਤੁਹਾਨੂੰ। ਤੀਜਾ ਸ਼ੇਡ ਆ ਗਿਆ ਜਿਹੜਾ ਆਪਣੇ ਕੋਲੇ ਪਿਸਤਾ ਤੇ ਆ ਗਿਆ। ਡਿਜ਼ਾਈਨਿੰਗ ਚੈੱਕ ਕਰੋ ਤੁਸੀਂ ਸੂਟਾਂ ਦੀ, ਕਿੰਨੀ ਜ਼ਿਆਦਾ ਵਧੀਆ ਗੀ। ਬਾਕੀ ਮੇਨ ਗੱਲ ਇਹਦੇ ਸਟੱਫ ਦੀ ਆ, ਇਹਨੂੰ ਜਿਹੜੀ ਕਾਟਨ ਲੱਗੀ ਹੋਈ ਆ ਉਹ ਵੀ ਬਹੁਤ ਜ਼ਿਆਦਾ ਵਧੀਆ ਲੱਗੀ ਹੋਈ ਹੈਗੀ। ਦੇਖ ਕੇ ਤੁਹਾਡਾ ਜੇ ਤੁਸੀਂ ਪੈਸੇ ਲਾਵੋਗੇ, ਇੱਦਾਂ ਨਹੀਂ ਹੋਊਗਾ ਵੀ ਜਦੋਂ ਸਟੱਫ ਤੁਹਾਡੇ ਕੋਲੇ ਜਾਊਗਾ ਤੁਹਾਡੀ ਰੂਹ ਨਹੀਂ ਖੁਸ਼ ਹੋਣੀ ਹੈਗੀ। ਤੁਹਾਨੂੰ ਆਪੇ ਪਤਾ ਲੱਗ ਜਾਊਗਾ ਜਦੋਂ ਤੁਸੀਂ ਕੱਪੜੇ ਨੂੰ ਟੱਚ ਕਰਕੇ ਦੇਖੋਗੇ। ਆਹ ਰੱਖਿਆ ਹੋਇਆ ਇਹਦੇ ਨਾਲ ਮਸਲੀਨ ਦੁਪੱਟਾ। ਦੁਪੱਟੇ ਦੀ ਡਿਜ਼ਾਈਨਿੰਗ ਵੀ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆਂਗੇ। ਇੱਕ ਹਜ਼ਾਰ ਪੰਜਾਹ ਰੁਪਏ ਰੇਟ ਰਹਿਣ ਵਾਲਾ ਇਹਨਾਂ ਦਾ ਸੂਟਾਂ ਦਾ। ਜੇ ਤੁਸੀਂ ਕੋਈ ਦੋ ਸੂਟ ਬਾਏ ਕਰੋਗੇ ਉਹਦੇ ਤੇ ਫਿਰ ਤੁਹਾਨੂੰ ਸ਼ਿਪਿੰਗ ਆਪਾਂ ਫ੍ਰੀ ਦੇਵਾਂਗੇ। ਦੇਖ ਸਕਦੇ ਹੋਗੇ, ਆਹ ਵਾਲੀ ਡਿਜ਼ਾਈਨਿੰਗ ਇਹਦੀ ਦੁਪੱਟੇ ਦੀ ਆ। ਮੇਨ ਗੱਲ ਇਹਨਾਂ ਦੇ ਕਲਰ ਚਾਰਟ ਆ, ਜਿਹੜੇ ਕਲਰ ਚਾਰਟ ਆ ਇਹਦੇ ਬਹੁਤ ਜ਼ਿਆਦਾ ਸੋਹਣੇ ਨੇ। ਅਗਲਾ ਇਹਦੇ ਵਿੱਚ ਡਿਜ਼ਾਈਨਿੰਗ ਆ ਗਈ ਆਪਣੇ ਕੋਲੇ ਲਾਈਟ ਫਰੋਜੀ, ਲਾਈਟ ਫਰੋਜੀ ਕਲਰ ਦਾ ਸੂਟ ਆ ਗਿਆ। ਪਿਓਰ ਓਰੀਜਨਲ ਆਗਾ, ਬਕਾਇਦਾ ਤੁਹਾਨੂੰ ਇਹਦੇ ਤੇ ਡਾਟ ਮਿਲਣਗੇ। ਓਰੀਜਨਲ ਕਾਟਨ ਆ ਗਈ ਸੰਕਰ ਦੀ। ਡਿਜ਼ਾਈਨਿੰਗ ਚੈੱਕ ਕਰੋ। ਆ ਰੱਖਿਆ ਹੋਇਆ ਇਹਦੇ ਨਾਲ ਦੁਪੱਟਾ, ਲਾਈਟ ਫਰੋਜੀ ਕਲਰ ਦਾ ਦੁਪੱਟਾ, ਬਹੁਤ ਜ਼ਿਆਦਾ ਮਿੱਠਾ ਮਿੱਠਾ ਜਿਹਾ ਰੰਗ ਆਗਾ। ਚੈੱਕ ਕਰ ਸਕਦੇ ਹੋ ਤੁਸੀਂ, ਕਿੰਨੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਗਈ ਇਹਨਾਂ ਦੇ ਸੂਟਾਂ ਦੀ। ਅੱਜ ਵਾਲੀ ਆਪਣੇ ਸਮਰ ਕਲੈਕਸ਼ਨ ਦੇ ਸੂਟ ਜਿਹੜੇ ਆਪਾਂ ਦਿਖਾਏ ਨੇ, ਇਹਨਾਂ ਦਾ ਰੇਟ ਆਪਾਂ ਇੱਕ ਹਜ਼ਾਰ ਪੰਜਾਹ ਰੁਪਏ ਰੱਖਿਆ। ਕਿਸੇ ਵੀ ਮੇਰੀ ਭੈਣ ਨੇ ਆਫਲਾਈਨ ਲੈਣਾ ਹੋਊਗਾ, ਕਿਉਂਕਿ ਆਪਾਂ ਰੇਟ ਆ ਜਿਹੜਾ ਇਹਨਾਂ ਦਾ ਬਹੁਤ ਜ਼ਿਆਦਾ ਘੱਟ ਰੱਖਿਆ। ਕਾਟਨ ਦੇ ਹਿਸਾਬ ਨਾਲ, ਦੁਪੱਟੇ ਦੇ ਹਿਸਾਬ ਨਾਲ, ਸਟੱਫ ਦੇ ਹਿਸਾਬ ਨਾਲ ਇਹਨਾਂ ਦਾ ਰੇਟ ਕੁਛ ਵੀ ਨਹੀਂ ਹੈਗਾ, ਤਾਂ ਤੁਹਾਨੂੰ ਇੱਕ ਹਜ਼ਾਰ ਪੰਜਾਹ ਰੁਪਏ ਲੱਗਣਾ। ਪਲੀਜ਼ ਮੇਰੀ ਰਿਕੁਐਸਟ ਹੁੰਦੀ ਆ ਵੀ ਰੇਟ ਦੀ ਬਾਤ ਘੱਟ ਨਾ ਕਰਿਆ ਕਰੋ। ਆਪਾਂ ਜਿਹੜਾ ਵੀਡੀਓ ਦੇ ਵਿੱਚ ਰੇਟ ਕੱਢਦੇ ਹੁੰਦੇ ਹਾਂ, ਬਹੁਤ ਜ਼ਿਆਦਾ ਸੋਚ ਸਮਝ ਕੇ ਕੱਢਦੇ ਹੁੰਦੇ ਹਾਂ, ਬਹੁਤ ਜ਼ਿਆਦਾ ਰੀਜ਼ਨੇਬਲ ਕੱਢਦੇ ਹੁੰਦੇ ਆਂਗੇ, ਕਿਉਂਕਿ ਬਹੁਤ ਤਰ੍ਹਾਂ ਦੀਆਂ ਵੀਡੀਓ ਆ ਰਹੀਆਂ ਨੇ। ਆਪਾਂ ਨਹੀਂ ਚਾਹੁੰਦੇ ਵੀ ਕਸਟਮਰ ਨਾਰਾਜ਼ ਹੋਣ ਵੀ ਇਹਨਾਂ ਦਾ ਇੰਨਾ ਜ਼ਿਆਦਾ ਰੇਟ ਰੱਖਿਆ ਹੋਇਆ। ਆਪਾਂ ਇੱਦਾਂ ਦਾ ਕੁਛ ਨਹੀਂ ਕਰਦੇ ਹੈਗੇ, ਇਸ ਲਈ ਆਪਣਾ ਰੇਟ ਘੱਟ ਰੱਖਿਆ ਹੁੰਦਾ। ਆਪਣਾ ਜਿੰਨੀ ਵੀਡੀਓ ਲਾਉਂਦੇ ਹਾਂ, ਆਪਣਾ ਸਟਾਕ ਵੀ ਨਾਲ ਦੀ ਨਾਲ ਕਲੀਅਰ ਹੁੰਦਾ ਗਾ। ਪੁਰਾਣੀ ਕਿਸੇ ਵੀ ਵੀਡੀਓ ਵਾਲਾ ਤੁਹਾਨੂੰ ਕੋਈ ਸੂਟ ਨਹੀਂ ਮਿਲਣਾ ਹੈਗਾ ਆਪਣੇ ਕੋਲੋਂ, ਕਿਉਂਕਿ ਆਪਣੇ ਸੂਟ ਜਿਹੜੇ ਹੁੰਦੇ ਨੇ ਨਾਲ ਦੀ ਨਾਲ ਸੇਲ ਹੋ ਜਾਂਦੇ ਨੇ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ।